ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸਾਡੇ ਪੇਂਟਰ ਸਾਹਿਬ ਤਾਂ ਗਏ ਜੀ ਆ, ਪੇਂਟਰ ਸਾਹਿਬ ਆ ਗਏ। ਅੱਜ ਮਤਲਬ ਘਰ ਦਾ ਇਹਨਾਂ ਨੇ 50% ਨਕਸ਼ਾ ਬਦਲਤਾ। ਮਤਲਬ ਜਿਹੜਾ ਬਾਹਰਲਾ ਬਾਹਰਲਾ ਵਰਕ ਸੀ, ਉਹ ਤਕਰੀਬਨ ਤਕਰੀਬਨ ਸਾਰਾ ਹੀ ਇਹਨਾਂ ਨੇ ਅੱਜ ਫਾਈਨਲ ਟੱਚ ਆਪਣੇ ਵੱਲ ਤੇ ਦੇ ਦਿੱਤਾ। ਤੇ ਆ ਗੇਟ ਦੀ ਬਦਲਤੀ ਨੁਹਾਰ ਜੀ, ਭਰਤੇ ਇੱਥੇ ਪੇਂਟ ਪੂੰਟ ਜਿਹੜੇ ਭਰਨੇ ਵਾਲੇ ਸੀ ਉਹ ਭਰਤੇ। ਤੇ ਹਜੇ ਮੈਂ ਉਹਨੂੰ ਆਖਿਆ ਵੀ ਆਹ ਕਲਰ ਥੋੜ੍ਹਾ ਜਿਹਾ ਉੱਠਿਆ ਨਹੀਂ ਹੈਗਾ, ਕਹਿੰਦਾ ਵੀ ਬਾਈ ਹਜੇ ਸੁੱਕਣ ਦੇ ਇਹਨੂੰ, ਵੀ ਉਹ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਉਹ ਕਰੂੰਗਾ, ਨਹੀਂ ਮੈਂ ਇਹਦੇ ਪਰ ਇੱਕ ਇੱਕ ਵਾਰ ਫੇਰ ਬਰਾਊਨ ਮਰਾ ਦੇਣਾ ਇਹਦੇ ਪਰ ਮੈਟ, ਜੇ ਨਾ ਉੱਠਿਆ ਉਹਦੇ ਕਹਿਣ ਦੇ ਮੁਤਾਬਕ ਆ। ਆ ਜਾ ਭਾਈ ਉਰੇ ਨੂੰ ਆ ਜਾ, ਤੇਰੀ ਲਾਵਾਂ ਕਲਾਸ।
ਹਾਂਜੀ ਬਾਈ।
ਹਾਂ।
ਹੁਕਮ ਮਹਾਰਾਜ ਜੀ।
ਸਤਿ ਸ੍ਰੀ ਅਕਾਲ ਵੀ ਬੁਲਾ ਦਿਆ ਕਰੋ ਕਦੇ।
ਅੱਛਾ, ਦੂਜੀ ਵੀਡੀਓ ਸਭ ਸਤਿ ਸ਼੍ਰੀ ਅਕਾਲ ਜੀ।
ਦੂਜੀ ਵੀਡੀਓ ਤੀਜੀ ਤਾਂ ਸਾਰੀ ਦਿਹਾੜੀ ਕੈਮਰਾ ਚੱਲੀ ਹੋ ਜਾਂਦਾ।
ਮੈਂ ਸਾਰੇ ਸਤਿ ਸ਼੍ਰੀ ਅਕਾਲ
ਦੂਜੀ ਤੀਜੀ ਦਾ ਕਿਆ ਮਤਲਬ, ਸਾਰੇ ਬੁਲਾਈ ਜਾ, ਜਦ ਜਦ ਮਿਲ ਕੇ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ।
ਅੱਜ ਅਸੀਂ ਗਏ ਵੇ ਸੀ ਜੀ ਦੁਪਹਿਰੇ ਖਮਾਣੋ, ਕੰਮ ਗਏ ਵੇ ਸੀ, ਤੇ ਉਹ ਸਾਡੀ ਦੂਈ ਭੈਣ ਹੋ ਰਹੀ ਸੀ, ਸੁਰਿੰਦਰ ਵੀ ਮੇਰੇ ਨਾਲ ਸੀ ਤੇ ਸੰਦੀਪ ਵੀ ਮੇਰੇ ਨਾਲ ਸੀ।
ਤੇ ਅਸੀਂ ਖਾਣ ਨੂੰ ਕੁਛ ਚੀਜ਼ ਲੈ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਣ ਨੂੰ ਪਹਿਲਾਂ ਮੇਰੀ ਗੱਲ ਪੂਰੀ ਹੋਣ ਦਊਂਗੀ ਤਾਂ। ਅਸੀਂ ਹੋ ਗਏ ਜੀ ਉੱਧਰ ਤੇ ਆਉਂਦੇ ਆਉਂਦੇ ਲੇਟ, ਵੱਜ ਗਿਆ ਸਾਨੂੰ 1:30। ਇਹਨੂੰ 1:30 ਵਜੇ ਮੈਂ ਕਿਹਾ ਵੀ ਤੁਸੀਂ ਪ੍ਰਸਾਦਾ ਛਕ ਲਿਆ? ਕਹਿੰਦਾ ਤੁਸੀਂ ਤਾਂ ਹੈ ਨਹੀਂ ਤੁਰੇ। ਮੈਂ ਵੀ ਦੂਈ ਭੈਣ ਤਾਂ ਹੈਗੀ ਤੀ, ਵੀ ਤੁਸੀਂ ਇੱਕ ਵਾਰ ਉਰੇ ਆ ਕੇ ਦਰਸ਼ਨ ਦਿੰਦੇ ਤਾਂ ਤੁਹਾਨੂੰ ਪ੍ਰਸਾਦਾ ਵੀ ਮਿਲਦਾ। ਇਹਨੇ ਜੀ ਕਹਿੰਦਾ ਜੀ ਇਹਨੂੰ ਆ ਗਿਆ, ਉਹ ਤੋਂ ਬਾਅਦ ਇਹ ਪ੍ਰਸਾਦਾ ਛਕਦੇ ਛਕਦੇ ਕਿਸੇ ਦੇ ਸੱਜਣ ਪਿਆਰੇ ਦਾ ਫੋਨ ਆ ਗਿਆ। ਹਾਂ, ਉਹਨੂੰ ਗੱਲਾਂ ਗੱਲਾਂ 'ਚ ਪਤਾ ਵੀ ਕਿਆ ਸੁਣਾਉਂਦਾ ਹੈ, ਕਹਿੰਦਾ ਯਾਰ ਸਾਨੂੰ ਰੋਟੀ ਨਹੀਂ ਟਾਈਮ ਨਾਲ ਮਿਲਦੀ। ਹਾਂ, ਫਿਰ ਮੈਂ ਇਹਦੀ ਥੋੜ੍ਹੀ ਜਿਹੀ ਗੱਲਾਂ ਗੱਲਾਂ 'ਚ ਮੈਂ ਵੀ ਤਹਿ ਲਾਤੀ ਇਹਦੀ, ਮੈਂ ਵੀ ਇਹ ਤੇਰੇ ਵਾਸਤੇ ਗੱਲ ਸਹੀ ਨਹੀਂ ਹੈਗੀ ਵੀ ਤੈਂ ਇਹ ਗੱਲ ਕਹੀ ਵੀ ਟਾਈਮ ਨਾਲ ਨਹੀਂ ਮਿਲਦੀ, ਵੀ ਜੇ ਤਾਂ ਡੈਡੀ ਨਾ ਹੁੰਦਾ ਉਰੇ ਜਾਂ ਭੈਣ ਨਾ ਹੁੰਦੀ, ਫਿਰ ਤਾਂ ਤੂੰ ਇਹ ਗੱਲ ਕਹਿੰਦਾ ਚੰਗਾ ਲੱਗਦਾ ਵੀ ਭਾਈ ਸਾਨੂੰ ਰੋਟੀ ਟਾਈਮ ਨਾਲ ਨਹੀਂ ਮਿਲੀ, ਨਾਲੇ 20 ਮਿੰਟ ਜਾਂ ਅੱਧਾ ਘੰਟਾ ਲੇਟ ਹੋ ਗਈ, ਉਹਦਾ ਕੋਈ ਫਰਕ ਨਹੀਂ, ਪੱਕੀ ਹੋਈ ਸੀ। ਇਹੀ ਨਹੀਂ ਆਏ ਕਿ ਉਹ ਪਰਲੀ ਸਾਈਡ ਬਾਹਰ ਕੰਧ ਤੇ ਉੱਧਰਲੀ ਸਾਈਡ ਰੰਗ ਕਰ ਰਹੇ ਸੀ ਇਹ, ਤੇ ਇਹ ਆਏ ਨਹੀਂ ਹੈਗੇ। ਉਹ ਇਹਨੂੰ ਨਾ ਫੜਾ। ਤੇ ਹੁਣ ਇੱਕ ਮਿੰਟ ਪਹਿਲਾਂ ਫੜਾ ਦੇ ਮੈਨੂੰ ਕੈਮਰਾ, ਫੜਾ ਦੇ। ਹਾਂ, ਹੁਣ ਦੱਸ ਵੀ ਤੂੰ ਤਾਂ ਜੇ ਕਿਹਨੂੰ ਕਿਹਾ ਤਾਂ ਫੋਨ ਪਰ ਉਹ ਗੱਲ ਮੈਨੂੰ ਇਹ ਦੱਸ ਦੇ, ਮੇਰੇ ਰੜਕਦੀ ਹੈ ਗੱਲ ਵੀ ਇਹਨੇ ਕਹਿ ਕਿਵੇਂ ਦਿੱਤਾ।
ਫੋਨ ਤੋਂ ਤਾਂ ਮੈਂ ਇੱਕ ਬੰਦੇ ਦਾ ਦੁਪਹਿਰੇ ਫੋਨ ਆਇਆ ਤਾ ਮੈਨੂੰ ਵੀਰ ਭਾਈ ਦਾ।
ਹਾਂ।
ਉਹਨੂੰ ਕਹਿ ਤਾ ਮੈਂ ਕਿਹਾ ਰੋਟੀ ਖਾਂਦਾ ਮੈਂ ਵੀ ਤੂੰ ਬਾਅਦ ਚ ਗੱਲ ਕਰਦਾ, ਵੀ ਰੋਟੀ ਲੇਟ ਮਿਲੀ ਇਸ ਵਾਰ।
ਹਾਂ, ਕਹੀ ਨਾ ਤਾਂ ਗੱਲ।
ਕਹੀ ਆ।
ਹਾਂ, ਮੈਂ ਜਦੋਂ ਨੋਟ ਕਰੀ ਵੀ ਗੱਲ ਇਹ ਬੰਦੇ ਨੇ ਕਹੀ ਕਿਵੇਂ, ਇਹ ਗੱਲ ਤੈਨੂੰ ਕਹਿਣੀ ਨਹੀਂ ਤੀ ਚਾਹੀਦੀ।
ਬਾਈ ਦੇਖ ਹੁਣ ਤੇਰੇ
ਤਾਂ ਮੈਂ ਜਿੱਦਣ ਤੂੰ ਗਿਆ ਨਾਰਾਜ਼ ਹੋ ਕੇ, ਉਦਣ ਤੂੰ ਕਹਿੰਦਾ ਤਾਂ ਵੀ ਮੈਂ ਦੁਪਹਿਰ ਦੀ ਰੋਟੀ ਨਹੀਂ ਖਾਣੀ, ਤੈਨੂੰ ਸਮੋਸੇ ਲਿਆ ਕੇ ਦਿੱਤੇ।
ਹਾਂ। ਹਾਂ, ਦਿੱਤੇ ਬਾਈ।
ਵੀ ਚੱਲ ਇਹਨੇ ਰੋਟੀ ਨਹੀਂ ਖਾਧੀ। ਔਰ ਤੇ ਮੈਂ ਸਮਝ ਲਾ, ਔਰ ਤੇ 3 ਜਾਂ 4 ਕਿਲੋਮੀਟਰ ਖਮਾਣੋ ਸੜਕ ਵੀ ਦੇਖ ਲੈ ਕਿਹੋ ਜਿਹੀ ਹੈ।
ਹਾਂ।
ਟੁੱਟੀ ਫੁੱਟੀ ਤੇਰੇ ਵਾਸਤੇ ਸਪੈਸ਼ਲ ਸਮੋਸੇ ਲੈ ਕੇ ਆ ਵੀ ਚੱਲ ਇਹਨਾਂ ਨੇ ਅੱਜ ਪ੍ਰਸਾਦਾ ਨਹੀਂ ਛਕਣਾ, ਇਹਨਾਂ ਨੂੰ ਸਮੋਸੇ ਖਿਲਾ ਦਿੰਦਾ।
ਅੱਛਾ, ਜਿੱਕਣਾ ਹੁਣ ਆਪਣੇ ਗੱਲ ਕਰੀ ਰੋਟੀ ਦੀ ਮੈਂ, ਨਾਲ ਦੀ ਨਾਲ ਬੰਦੇ ਨੂੰ ਕਮੈਂਟ ਵੀ ਕਰਤਾ ਹੈ।
ਆਹ ਕਰਨਾ ਹੀ ਹੈ।
ਅੱਛਾ।
ਬਾਈ ਜੀ, ਅੱਜ ਕੱਲ੍ਹ ਤਾਂ ਸਮਾਂ ਹੈ ਜਾਂ ਇੰਨੀ ਬਰੀਕੀ ਨਾਲ ਵੀਡੀਓ ਦੇਖਦੇ ਆ ਬੰਦੇ ਵੀ ਕਿਤੇ ਨੌ ਸਮਾਨ ਵੀ ਤਾਂ ਕੋਈ ਗਲਤੀ ਕਰਤੀ ਨਾ। ਅਸੀਂ ਜਿਵੇਂ ਅਸੀਂ ਕਹਿੰਦੇ ਵੀ ਜੋ ਹੈ ਅਸੀਂ ਸੋ ਪਾਉਂਦੇ ਹਾਂ, ਅਸੀਂ ਕੋਈ ਕੱਟ ਨਹੀਂ ਕਰਦੇ, ਕੋਈ ਵੱਢ ਨਹੀਂ ਕਰਦੇ। ਅਗਲਾ ਬਰੀਕ ਤੇ ਬਰੀਕ ਪੁਆਇੰਟ ਵੀ ਫੜਦਾ ਵੀ ਹਾਂ ਵੀ ਇਹ ਇੱਥੇ ਆਹ ਗੱਲ ਹੋਈ ਹੈ, ਕਿਉਂ ਹੋਈ ਭਾਈ।
ਰੂਪ ਬਾਈ, ਅੱਜ ਕੱਲ੍ਹ ਤੂੰ ਮੇਰੇ ਪਰ ਅੱਜ 10 ਦਿਨ ਹੋ ਗਏ ਤੇਰਾ ਕੰਮ ਲੇਟ ਹੋਇਆ ਹੋਣਾ। ਆ ਗੁੱਸੇ ਵਿੱਚ ਤੈਂ ਕਿਹਾ ਹੋਣਾ ਬਾਈ, ਕਮੈਂਟ ਕਰਿਆ ਹੋਣਾ ਇਹ ਤਾਂ।
ਰੂਪ ਨਹੀਂ ਹੈਗਾ।
ਹਾਂ।
ਉਹ ਕੋਈ ਹੋਰ ਆਈਡੀ ਆ ਉਹ।
ਅੱਛਾ।
ਹਾਂ, ਉਹ ਆਈਡੀ ਹੋਰ ਆ ਕੋਈ।
ਅੱਛਾ।
ਪਤਾ ਬੰਦੇ ਤਾਂ ਇੱਦਾਂ ਇੱਦਾਂ ਦੇ ਆ, ਉਹਨਾਂ ਨੇ ਟਾਈਮ ਵੀ ਨਾਲ ਲਿਖ ਦੇਣਾ ਵੀ ਐਨੇ ਵੱਜ ਕੇ ਐਨੇ ਸਕਿੰਟ ਪਰ ਬੰਦੇ ਨੇ ਇਹ ਗੱਲ ਕਹੀ।
ਅੱਛਾ।
ਠੀਕ ਆ, ਉਹ ਵੀ ਨਾਲ ਲਿਖ ਦਿੰਦੇ ਆ ਐਨੇ ਵੱਜ ਕੇ ਐਨੇ ਸਕਿੰਟ ਪਰ, ਬਾ ਉਹਦੇ ਪਰ ਟਾਈਮ ਪਰ ਉਂਗਲੀ ਮਾਰਨੀ, ਵੀਡੀਓ ਸਿੱਧੀ ਉੱਥੇ ਤੇ ਚੱਲਣੀ ਆ।
ਅੱਛਾ।
ਹਾਂ, ਉੱਥੇ ਤੇ ਵੀਡੀਓ ਚੱਲਣੀ, ਹੋਰ ਪਾਸੇ ਤੇ ਨਹੀਂ ਚੱਲਣੀ, ਐਨ ਪੁਆਇੰਟ ਪਰ ਤੇ।
ਅੱਜ ਮੈਂ ਵੀ ਹੌਲੀ ਹੌਲੀ ਬਾਈ ਵੀਡੀਓ ਬਣਾਉਂਗਾ।
ਹਾਂ, ਅੱਜ ਹੌਲੀ ਹੌਲੀ ਵੀਡੀਓ ਬਣਾਉਂਗਾ ਅੱਜ।
ਬਣਾਈ ਆ ਮੈਂ ਹੌਲੀ ਹੌਲੀ।
ਅੱਛਾ।
ਤੇ ਬਣਾ ਕੇ ਫਿਰ ਮੈਂ ਵੀ ਪਾਈ ਕਰਨੀ, ਫਿਰ ਮੈਂ ਵੀ ਦੇਖਦਾ ਵੀ ਬੰਦੇ ਵੀ ਆਹ ਕਰਦੇ ਆ। ਜੇਕਰ ਬਾਈ ਦਿਹਾੜੀ ਹਾਂ, ਜੇਕਰ ਦਿਹਾੜੀ ਪਰ ਨਾ ਉੱਥੇ ਵੀਡੀਓ ਬਣਾਉਣੀ ਔਖੀ ਹੁੰਦੀ ਆ।
ਲਾਈਕ ਕਰਦੇ ਆ। ਹਾਂ।
ਜਿਹਦਾ ਠੇਕਾ ਹੁੰਦਾ, ਉੱਥੇ ਵੀਡੀਓ ਬਣਾਉਣੀ ਬਹੁਤ ਸੌਖੀ ਹੋ ਜਾਂਦੀ ਹੈ ਵੀ ਠੇਕੇ 'ਤੇ ਆਪਣਾ ਕੰਮ ਹੁੰਦਾ, ਮਾਲਕ ਕਹਿੰਦਾ ਨਹੀਂ ਗਾ। ਦਿਹਾੜੀ ਫਿਰ ਡਰ ਰਹਿੰਦਾ ਵੀ ਮਾਲਕ, ਕਈ ਤੇਰੇ ਵਰਗੇ ਹੁੰਦੇ ਆ ਸੱਜਣ ਪਿਆਰੇ, ਕਈ ਥੋੜ੍ਹੇ ਕੁ ਹੋਰ ਸੁਭਾਅ ਦੇ ਹੁੰਦੇ ਆ, ਉਹ ਟਾਈਮ ਦੇਖਦੇ ਆ। ਜਿਹੜੇ ਹਿਸਾਬ ਨਾਲ ਸਾਡੀ ਦਿਹਾੜੀ ਚੱਲਦੀ ਆ, ਲੋਕਾਂ ਟਾਈਮ ਦੇਖਣਾ।
ਟਾਈਮ ਤਾਂ ਦੇਖ, ਟਾਈਮ ਮੂੰਹ ਮੰਗੀ ਦਿਹਾੜੀ ਲੱਤੀ ਵੀ ਮੈਂ ਤਾਂ ਸਾਡੇ ਮਾਲਾ ਗੱਲ ਕਰੀ ਵੀ 800 ਰੁਪਇਆ ਦਿਹਾੜੀ, ਕਹਿੰਦਾ ਮੈਨੂੰ ਨਾ ਦਿਓ, ਕਹਿੰਦਾ ਮੇਰੇ ਨਾਲ ਦੇ ਮੁੰਡਿਆਂ ਨੂੰ ਦੇ ਦਿਓ।
ਹਾਂ ਜੀ।
ਠੀਕ ਹੈ ਵੀ 800 ਰੁਪਇਆ ਦਿਹਾੜੀ ਲੈਣੀ ਹੈ।
ਹਾਂ ਜੀ, ਹਾਂ।
ਠੀਕ ਹੈ।
ਹਾਂ।
ਫਿਰ ਤੈਨੂੰ ਘੱਟ ਕਿਹਨੇ ਦੇਣੀ? ਕਿਸੇ ਨੇ ਵੀ ਨਹੀਂ ਦੇਣੀ। ਉਹ ਤਾਂ ਵਿੱਚ ਤੇਰੀ ਵੀ ਤਾਂ ਵਿੱਚ ਹੋਊਗੀ। ਜਾਂ ਤਾਂ ਮੁੰਡਿਆਂ ਦੀ ਜੈਸ ਕਰਾ ਲਈ, ਤੂੰ ਤਾਂ ਉਲਟਾ 50 ਰੁਪਏ ਫਾਲਤੂ ਕਹੂੰਗਾ ਵੀ ਭਾਈ ਮੈਂ ਠੇਕੇਦਾਰ ਆ, ਮੈਂ ਮੇਨ ਬੰਦਾ ਇਹਨਾਂ ਦਾ, ਵੀ ਮੈਨੂੰ 50 ਰੁਪਏ ਫਾਲਤੂ ਦਿਓ।
ਹਾਂ। ਆਪਾਂ ਆਪਣੇ ਬੰਦਿਆਂ ਵਾਸਤੇ ਨਾ, ਵੀ ਜਿੱਦਾਂ ਲਾਸਟ ਦਿਨ ਹੁੰਦਾ, ਸਾਰਾ ਕੰਮ ਕਰਕੇ, ਜਿੱਦਾਂ ਹੁਣ ਆਪਣੀ
ਹਾਂ। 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 ਹਾਂ।
ਅੱਧੀ ਦਿਹਾੜੀ ਲੱਗ ਗਈ ਅੱਜ।
ਹਾਂ।
ਫਿਰ ਆਪਾਂ ਲਾਸਟ ਦਿਨ ਕਹਿ ਦਿੰਦੇ, ਬਾਈ ਚੱਲ ਹੁਣ ਅੱਧੀ ਦਿਹਾੜੀ ਦੇ ਪੈਸੇ ਛੱਡ ਦੇ।
ਹਾਂ।
ਵੀ ਕੋਈ ਗੱਲ ਨਹੀਂ, ਤੈਂ ਸਾਡਾ ਬਹੁਤ ਸੇਵਾ ਪਾਣੀ ਕਰੀ, ਚੱਲ ਆਪਾਂ ਨੂੰ ਵੀ ਮੇਰੇ ਇਕੱਲੇ ਦੇ ਛੱਡ ਦੇ, ਬਾਕੀ ਭਰਾਵਾਂ ਦੇ ਤੂੰ ਦੇ ਦੇ।
ਹਾਂ।
ਵੀ ਮੇਰੇ ਬਾਕੀ ਜਿਹੜੇ ਪੰਜ ਦਿਹਾੜੀ ਦੇ ਬਣਦੇ ਆ, ਉਹ ਮੇਰੇ ਪੰਜ ਦਿਹਾੜੀ ਦੇ ਦੇ।
ਨਾ ਨਾ, ਚਾਹੀਦਾ ਤਾਂ ਇੱਕ ਨਹੀਂ। ਵੈਸੇ ਤੇਰਾ ਨਾ ਦੇਖ ਤੇ ਇੱਧਰ ਡਿਜ਼ਾਈਨ ਜਿਹੜੇ ਤਾਂ ਬਣਾਏ ਆ ਘੁੱਗੂ ਘਾਂਗੜੇ ਜੇ, ਪਹਿਲਾਂ ਹੀ ਮਿਸਤਰੀ ਨੇ ਬਣਾਏ ਵੇ ਘੁੱਗੂ ਘਾਂਗੜੇ ਤਾਂ, ਜਾਣੀ ਤਾਂ ਇਹਨਾਂ 'ਚ ਜਾਨ ਪਾਤੀ ਦੁਬਾਰਾ ਹੁਣ। ਦੇਖ ਤਾਂ।
ਆਪਣਾ ਰੰਗ ਬਾਈ ਗ੍ਰੇ ਕਰਿਆ ਨਾ ਆਪਾਂ ਨੇ। ਚੱਲ ਉਹ ਬੰਦੇ ਨੇ ਵਿਚਾਰੇ ਨੇ ਜਿਹੜਾ ਸਾਹਮਣੇ ਰੰਗ ਹੋ ਰਿਹਾ, ਉਹਨੇ ਆਪਣੀ ਇੱਛਾ ਨਾਲ ਉਹਨੇ ਵੀ ਗ੍ਰੇ ਕਰਾਇਆ ਬਾਈ।
ਹਾਂ, ਉਹ ਸਾਹਮਣੇ ਹੋ ਰਿਹਾ ਜੀ।
ਆਪਾਂ ਨੂੰ ਦੇਖ ਕੇ ਨਹੀਂ ਕਰਾਇਆ ਉਹਨੇ।
ਹਾਂ।
ਉਹਨੇ ਆਪਣਾ ਮਨ ਕਰਿਆ ਹੋਣਾ।
ਇਹ ਨੈਚੁਰਲ ਰੰਗ ਆ, ਨੈਚੁਰਲ ਆ, ਤਾਂ ਕਰਕੇ ਆ।
ਹਾਂ, ਇਹ ਖਰਾਬ ਵੀ ਛੇਤੀ ਨਹੀਂ ਹੁੰਦਾ ਬਾਈ।
ਹਾਂ।
ਪੀਲਾ ਰੰਗ ਹੋਇਆ, ਹੋਰ ਕਈ ਰੰਗ ਆ, ਚਿੱਟਾ ਛੇਤੀ ਖਰਾਬ ਹੋ ਜਾਂਦਾ, ਕਰੀਮੀ ਖਰਾਬ ਹੁੰਦਾ। ਬਾਕੀ ਊਂ ਕੰਮ ਠੀਕ ਚੱਲਦਾ ਬਾਈ?
ਮੈਂ ਤਾਂ ਕਹਿੰਦਾ ਤਾਂ ਵੀ ਹਜੇ ਨਾ ਇਹਦੇ ਵਿੱਚ ਆਹ ਜਿਹੜਾ ਤਾਂ ਬਰਾਊਨ ਭਰਿਆ, ਜੇ ਇਹਦੀ ਜਗ੍ਹਾ ਬਲੈਕ ਹੋ ਜਾਂਦਾ ਤਾਂ ਕੰਮ ਲੋਟ ਆ ਜਾਣਾ ਤਾ।
ਆਪਣਾ ਇਹ ਵੀ ਰੰਗ ਚਮਕੂਗਾ। ਇਹ ਤੁਹਾਨੂੰ ਦੇਖਣ ਤੇ ਹੌਲੀ ਹੌਲੀ ਉਹ ਲੱਗਦਾ ਹੈ।
ਅੱਛਾ।
ਹਾਂ, ਜਦ ਫੁੱਲ ਫੇਲੇ ਭਰ ਹੋ ਜਾਣਾ ਇਹਦੇ ਤੇ ਇਹਨੇ ਐਨ ਵਧੀਆ ਲੱਗਣਾ ਆਪਾਂ ਨੂੰ ਘੈਂਟ।
ਮੈਂ ਯਾਰ ਦੇਖ ਤੇਰਾ ਨਾ ਮੇਰੇ ਮਨ ਨੂੰ ਸੱਚੀ ਓ ਠੋਕਰ ਲੱਗੀ ਜਦ ਤਾਂ ਗੱਲ ਕਹੀ ਨਾ ਵੀ ਬਾਈ ਰਿਸ਼ਤੇਦਾਰ ਆ, ਕਹਿੰਦਾ ਵੀ ਰੋਟੀ ਲੇਟ ਦਿੱਤੀ ਆ।
ਅੱਛਾ, ਅੱਛਾ।
ਹਾਂ, ਫਿਰ ਮੈਂ ਸੰਦੀਪ, ਮੈਂ ਕੁਲਚੇ ਲੈ ਕੇ ਆਇਆ ਤਾ, ਮੈਂ ਤੈਨੂੰ ਕੁਲਚਿਆਂ ਨੂੰ ਕਿਹਾ ਤਾ।
ਇੱਕ ਪਤਾ ਕਿਆ ਗੱਲ ਆ ਬਾਈ?
ਹਾਂ।
ਇੱਕ ਹੁਣ ਅਸੀਂ ਤੇਰੇ ਨਾਲ ਆਏ ਆ।
ਹਾਂ।
ਤੇਰੀ ਸਹੁਰੇ ਘਰ ਆਏ ਹੋਏ ਆ।
ਹਾਂ।
ਅਸੀਂ ਹੋਰ ਕਿਸੇ ਨੂੰ ਬੁਲਾਉਂਦੇ ਚੰਗੇ ਨੀ ਲੱਗਦੇ ਹੈਗੇ।
ਹਾਂ।
ਅਸੀਂ ਤੈਨੂੰ ਕਹਿਣਾ।
ਉਹ ਨਾ ਨਾ, ਤੇਰਾ ਚਾਹ ਪਾਣੀ ਮੈਨੂੰ, ਜੇ ਮੇਰੀ ਗੱਲ ਸੁਣ, ਮੈਂ ਜੇ 2 ਦਿਨ ਵਾਸਤੇ ਘਰ ਨੂੰ ਚੱਲ ਜਾਵਾਂ, ਫਿਰ ਤੁਸੀਂ ਉਰੇ ਭੁੱਖੇ ਹੀ ਰਹੋਗੇ।
ਅਸੀਂ ਵੀ 2 ਦਿਨ ਵਾਸਤੇ ਘਰ ਨੂੰ ਤੁਹਾਡੇ ਨਾਲ ਹੀ, ਮੋਟਰਸਾਈਕਲ ਤਿਆਰ ਆ ਸਾਡਾ।
ਲੰਬੜ ਯਾਰ, ਬੰਦਾ ਠੀਕ ਨਹੀਂ। ਹਾਂ। ਸਹੀ ਗੱਲ ਆ ਜੀ। ਤੁਸੀਂ ਦੋਵੇਂ ਸਤਿ ਸ੍ਰੀ ਅਕਾਲ ਬੁਲਾਉਂਦੇ, ਤੁਸੀਂ ਦਹੀਂ ਜਮਾਇਆ ਵਾ ਮੂੰਹ 'ਚ ਨਾ। ਮੈਨੂੰ ਵਿੱਚ ਇੱਕ ਬੰਦੇ ਦਾ ਫੋਨ ਆਇਆ, ਹੁਣੇ ਆਇਆ ਤਾ, ਕਹਿੰਦਾ ਵੀ ਬਾਈ ਯਾਰ, ਕਹਿੰਦਾ ਬਿੰਦੂ ਨਾਲ ਤਾਂ ਤੂੰ ਸੋਹਣੀਆਂ ਗੱਲਾਂ ਬਾਤਾਂ ਮਾਰੀ ਜਾਂਦਾ, ਕਹਿੰਦਾ ਦੂਏ ਮੁੰਡਿਆਂ ਨਾਲ ਤੂੰ ਗੱਲ ਕੋਈ ਕਰਦਾ ਨਹੀਂ। ਆਏਂ ਕਰੋ ਪੁੱਤ, ਆ ਰੱਖੋ ਇਹ ਰੱਖੋ ਪਹਿਲਾਂ ਆ, ਇੱਕ ਗਰਮ ਗਰਮ ਕੁਲਚਾ ਹੋ ਜਾਵੇ।
ਕੁਲਚੇ ਲਾ ਕੇ ਬੋਤਲ ਆਈ ਨਹੀਂ ਗੀ ਠੰਡੇ ਦੀ ਬੋਤਲ।
ਬੋਤਲ ਠੰਡਾ ਲਿਆ ਦੇਣੀ ਪਾ ਕੇ ਗਲਾਸਾਂ 'ਚ।
ਪਾ ਕੇ ਗਲਾਸਾਂ ਦੇ ਲਿਆ, ਠੰਡਾ ਲਿਆ ਦੇ ਪਾ ਕੇ।
ਠੰਡਾ ਤਾਂ ਰਿਸ਼ਤੇਦਾਰ ਆਏ ਹੋਏ ਆ।
ਬਾਈ, ਬੋਤਲ ਠੰਡੇ ਦੀ।
ਪਾਣੀ ਦੀ।
ਬੋਤਲਾਂ ਹੁੰਦੀਆਂ ਕਈ ਥਾਂ ਨੂੰ।
ਹਾਂ।
ਐ ਤਾਂ ਤੇਲ ਦੀ ਵੀ ਬੋਤਲ ਹੁੰਦੀ ਆ, ਡੀਜ਼ਲ ਦੀ ਵੀ ਬੋਤਲ ਹੁੰਦੀ ਆ।
ਤਾਰਪੀਨ ਦੀ ਫੜਾ ਦੇ ਲਿਆ ਕੇ।
ਆਹ ਬੜੀ ਬੋਤਲ ਪਈ ਆ, ਉਹ ਦੇਖੋ।
ਤਾਰਪੀਨ ਦੀ ਬੋਤਲ ਫੜਾ ਦੇ ਇਹਨੂੰ ਲਿਆ ਕੇ।
ਰੰਗ ਵਾਸਤੇ ਚਾਹੀਦੀ ਹੋਣੀ।
ਹਾਂ। ਹਾਂ।
ਜੇ ਕਹਾਂ ਬਈ ਇਹੋ ਜਿਹੀਆਂ ਗੱਲਾਂ ਆਪਾਂ ਨੂੰ ਵੀਰ ਭਾਈਓ ਵੀ ਆਪਾਂ ਮਜ਼ਾਕ ਮਜ਼ਾਕ 'ਚ ਕਰ ਲੈਂਦੇ, ਉਹ ਸੱਚੇ ਨਾ ਮੰਨ ਲਿਆ ਕਰੋ ਯਾਰ, ਵੀ ਇੱਕ ਨਾ ਇੱਕ ਗੱਲ ਆ ਵੀ ਉਹ ਉਹਦੀ।
ਨਹੀਂ ਤਾਂ ਗੱਲ ਜਦ ਤੱਕ ਕਹੀ ਹੈ ਤਾਂ ਰੂਪ ਨੂੰ ਕਹੀ, ਚੱਲ ਚੱਲ ਤਾਂ ਰੂਪ ਨੂੰ ਕਹੀ ਹੋਣੀ ਇਹ ਗੱਲ।
ਹਾਂ।
ਪਰ ਸੱਚੀ ਗੱਲ ਆ, ਮੈਨੂੰ ਫੀਲ ਹੋਇਆ ਉਸ ਟਾਈਮ ਵੀ ਤੈਂ ਤੀਏ ਬੰਦੇ ਨੂੰ ਗੱਲ ਕਹਿ ਤੀ ਵੀ ਯਾਰ ਰੋਟੀ ਨਹੀਂ ਮਿਲੀ ਟਾਈਮ ਨਾਲ। ਅਗਲੇ ਨੂੰ ਥੋੜ੍ਹਾ ਪਤਾ ਵੀ ਹੁਣ ਉਰੇ ਅਸੀਂ ਕਿਹੜੇ ਹਿਸਾਬ ਨਾਲ ਚੱਲਦੇ, ਕਿਹੜੇ ਹਿਸਾਬ ਨਾਲ ਨਹੀਂ ਚੱਲਦੇ। ਅਗਲਾ ਕਹਿਣਾ ਵੀ ਯਾਰ
ਚੱਲ ਮੰਨ ਬਾਈ, ਤੈਨੂੰ ਠੇਸ ਗਈ, ਆਪਣੇ ਵਾਸਤੇ ਸੌਰੀ ਕਹਿਣਾ ਮੈਂ ਤੈਨੂੰ। ਹੁਣ ਕੱਲ੍ਹ ਤੇ ਰੋਟੀ ਮੈਨੂੰ 1 ਵਜੇ ਪੱਕੀ ਮਿਲੂਗੀ ਬਸ।
ਬਣੀ ਵੀ ਹੁੰਦੀ ਆ ਉਹ ਤਾਂ, ਰੋਜ਼ ਰੋਟੀ 1 ਵਜੇ ਤੋਂ ਪਹਿਲਾਂ ਤਿਆਰ ਹੁੰਦੀ ਆ। ਇਹ ਤੁਹਾਡੀ ਉਹ ਮਿਹਰਬਾਨੀ, ਤੁਹਾਨੂੰ ਹਰ ਰੋਜ਼ ਅੱਜ ਚੱਲ ਮੈਂ ਬਾਹਰ ਤਾਂ ਤਿੰਨ ਤਿੰਨ ਵਾਰ ਕਹਿੰਦਾ ਕਿ ਨਹੀਂ ਵੀ ਹੱਥ ਧੋ ਲਓ, ਰੋਟੀ ਵਾਸਤੇ ਹੀ ਕੰਮ ਕਰਦੇ, ਰੋਟੀ ਟਾਈਮ ਨਾਲ ਖਾਓ।
ਹਾਂ ਜੀ, ਹਾਂ।
ਤੁਸੀਂ ਕਦੇ ਉੱਧਰ ਨੂੰ, ਕਦੇ ਉੱਧਰ ਨੂੰ, ਆ ਗਏ, ਆ ਗਏ, ਚੱਲ ਗਏ, ਆ ਗਏ, ਚੱਲ ਗਏ। ਹੁਣ ਇਹਦੇ ਵਾਸਤੇ ਹੀ ਕੰਮ ਕਰਦੇ, ਹੁਣ ਤੂੰ ਆਹ ਥਾਲ ਉੱਧਰ ਰੱਖਣ ਚੱਲਿਆ, ਇਹਨਾਂ ਨੂੰ ਖਾ।
ਨਾ ਨਾ, ਰੰਗ ਰੱਖਣ ਚੱਲਿਆ ਮੈਂ।
ਰੰਗ ਨਹੀਂ, ਇਹ ਤਾਂ ਹੁਣ ਹੱਥ ਘੁੰਮ ਗਿਆ, ਨਹੀਂ ਤਾਂ ਤੂੰ ਥਾਲ ਰੱਖਣ ਲੱਗਿਆ ਤਾ। ਨਹੀਂ ਤਾਂ ਹੱਥ ਘੁੰਮ ਗਿਆ। ਹਾਂ।
ਆ ਜਾਓ ਫਿਰ, ਆ ਜਾਓ ਆਪਣਾ, ਆ ਜਾਓ, ਆ ਜਾਓ।
ਮੁੰਡੇ ਬਹੁਤ ਕਾਮੇ ਆ ਜੀ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਇਹ ਗੱਲਾਂ ਗੱਲਾਂ 'ਚ ਗੱਲਾਂ ਜਾਂ ਸੁਣਾ ਦਿੰਦੇ ਨਾ ਫੇਰ।
ਸਹੀ ਆ।
ਹਾਂ।
ਆਹ ਕਲਰ ਵਧੀਆ ਉੱਠ ਖੜਿਆ।
ਹਾਂ ਹਾਂ, ਆਹ ਕਲਰ ਉੱਠਿਆ ਹੁਣ, ਦੇਖੋ ਤਾਂ ਜੀ, ਬਣ ਗਈ ਗੱਲਬਾਤ ਹੈ ਨਾ।
ਮੈਟ ਮੂਟ ਮਾਰ ਕੇ ਅਜੇ ਤਾਂ ਜੰਗਲੇ ਨੂੰ ਰੰਗ ਵੱਜਣਾ ਜੀ, ਜੰਗਲੇ ਨੂੰ ਜਾਂ ਰੰਗ ਵੱਜਣਾ ਨਾ, ਫੇਰ ਚਮਕਣਾ ਇਹਨੇ। ਬਸ ਜਿੰਨੇ ਦਿਨ ਅਸੀਂ ਆ ਜੀ ਉਰੇ, ਉਨੇ ਦਿਨ ਕਣਕ ਦਾ ਕੰਮ ਵੀ ਨਾਲ ਦੀ ਨਾਲੇ ਚੱਲੀ ਜਾਣਾ ਸਾਡਾ। ਬਸ ਰੋਜ਼ ਥੋੜ੍ਹੀ ਜਿਹੀ ਧੋ ਹੋ ਜਾਂਦੀ ਆ, ਥੋੜ੍ਹੀ ਜਿਹੀ ਅੱਜ ਸੁੱਕਣੀ, ਜਿਹੜੀ ਕੱਲ੍ਹ ਮੀਂਹ 'ਚ ਭਿੱਜਦੀ ਤੀ ਜੀ, ਅੱਜ ਉਹ ਸੁੱਕ ਗਈ ਅਤੇ ਆਹ ਨਵੀਂ ਧੋ ਹੋ ਗਈ। ਧੋਤੇ ਤੇ ਕਣਕ ਨਿਕਲੇ ਜੀ ਸਾਫ਼ ਵਿੱਚ ਤੇ ਜਿਹੜਾ ਉਹ ਤਾਂ। ਆਹਾ, ਤੁਹਾਡੇ ਵਰਗੇ ਦੋ ਚਾਰ ਗਰੀਬ ਡੈਡੀ ਹੋਰ ਹੋਣ ਬਸ, ਦੋ ਚਾਰ ਨਹੀਂ, ਬਹੁਤੇ ਹੋਣ, ਦੋ ਚਾਰ ਤਾਂ ਹੁਣ ਕਿਆ ਹੋ ਗਿਆ। ਕੋਈ ਨਹੀਂ ਡੈਡੀ।
ਹਾਂਜੀ।
ਤੂੰ ਫੇਰ ਨਹੀਂ ਉਹਨਾਂ ਨੂੰ ਕਹਿੰਦਾ, ਤੇ ਕਹਿ ਦਿਆ ਕਰ ਝੂਠੀ ਮੂਠੀ ਵੀ ਰੰਗ ਬਹੁਤ ਵਧੀਆ ਕਰਦੇ ਆ।
ਮੈਂ ਕਿਹਾ ਕਹਿੰਦਾ ਰਹਿੰਦਾ।
ਕਹਿੰਦਾ ਨਹੀਂ ਤੂੰ, ਉਹਨੇ ਫੇਰ ਕਹਿ ਦਿੱਤਾ, ਕਹਿੰਦਾ ਬਾਪੂ ਨੇ, ਮੈਂ ਕਹਿੰਦਾ ਉਹ ਸਾਹਮਣੇ ਵਾਲਾ ਗੇਟ ਕਰਤਾ, ਕਹਿੰਦਾ ਤੇ ਜੰਗਲਾ ਕਰਤਾ, ਕਹਿੰਦਾ ਬਾਪੂ ਨੇ ਅਜੇ ਤੱਕ ਫੇਰ ਨਹੀਂ ਕਿਹਾ ਕੁਛ। ਹਾਂ।
ਉਹ ਮੈਂ ਪਹਿਲਾਂ ਨਹੀਂ ਕਿਹਾ, ਵਧੀਆ ਭਾਈ।
ਕਹੇ ਤੂੰ ਤਾਰੀਫ ਕਰਦੀ ਤੀ।
ਬਹੁਤ ਵਧੀਆ ਰੰਗ ਹੈ। ਤੁਸੀਂ ਕਹਿੰਦੇ ਵੀ ਉਹ ਕਾਲਾ ਨਹੀਂ ਕਰਿਆ।
ਹਾਂ।
ਹੈਂ?
ਹਾਂ।
ਮੈਨੂੰ ਤਾਂ ਸੋਹਣਾ ਲੱਗਦਾ ਚੱਲ।
ਚੱਲ ਫਿਰ ਇਹੀ ਰੱਖ ਲੈਂਦੇ ਆ।
ਹੈਂ?
ਕਾਹਨੂੰ ਲੀਟਰ ਲਿਆਉਣਾ ਫਿਰ?
ਹਾਂ।
ਜ਼ਰੂਰੀ 400 ਰੁਪਇਆ ਖਰਾਬ ਕਰਨਾ?
400 ਦਾ ਆਉਂਦਾ ਹੈ।
400 ਰੁਪਏ ਲੀਟਰ ਆਉਣਾ ਆ। ਮੈਂ ਲੈ ਕੇ ਆਇਆ ਸਿਲਵਰ ਪੇਂਟ, 200 ਰੁਪਏ ਦਾ ਦਿੱਤਾ ਉਹਨੇ ਡੱਬਾ ਅੱਧਾ ਲੀਟਰ ਦਾ। ਉੱਧਰ ਕਿਆ ਪੁੱਤ, ਕਿਆ ਕਰਦੇ ਆ ਉਹ? ਕਿਆ ਕਰਦੇ ਆ? ਇਹਨਾਂ ਨੂੰ ਪੁੱਛ, ਕੰਮ ਕਰਨਾ ਕਿ ਨਹੀਂ ਤੁਸੀਂ? ਹੈਂ? ਹੋ।
ਬਾਈ, ਆ ਖਾ ਲਾ, ਕੁਲਚਾ ਖਾ ਲਾ।
ਮੇਰਾ ਕੁਲਚਾ ਉੱਧਰ ਪਿਆ ਹੋਣਾ ਯਾਰ।
ਚੱਕ ਲਿਆਉਂਦਾ ਫਿਰ?
ਹਾਂ।
ਚੱਕ ਲਿਆਉਂਦਾ?
ਨਹੀਂ, ਮੈਂ ਨਾ ਅੱਜ ਜਾਣਾ ਕਿਤੇ ਬਾਹਰ ਖਾਣ, ਮੇਰੀ ਸਲਾਹ ਜੀ ਹੈ ਨਹੀਂ ਵੀ ਨਾ ਖਾਵਾਂ। ਕਿ ਤੈਂ ਖਾਣਾ, ਤੇਰੇ ਵਾਸਤੇ ਮੰਗਾ ਦੇਵਾਂ?
ਨਹੀਂ, ਨਹੀਂ। ਤੇ ਕਿੰਨੇ ਵਜੇ ਆਉਂਗਾ ਬਾਈ ਫਿਰ?
ਮੈਂ ਮੁੜ ਆਉਣਾ, 7 ਵਜੇ ਜਾਣਾ, 9 ਵਜੇ ਨੂੰ ਉਰੇ ਆ ਜਾਊਂਗਾ, 9:30 ਆ ਜਾਊਂ ਵੱਧ ਤੇ ਵੱਧ।
ਜੇ ਸਾਜਰੇ ਆਇਆ ਵੇ?
ਸਾਜਰੇ ਨਹੀਂ, ਕਿਸੇ ਨਾਲ ਮੇਰੀ ਮੀਟਿੰਗ ਆ ਗਾਹਾਂ। ਅਗਲੇ ਦੇ ਅਕੋਰਡਿੰਗ ਚੱਲਣਾ ਮੈਂ, ਆਪਣੇ ਅਕੋਰਡਿੰਗ ਥੋੜ੍ਹਾ ਚੱਲਣਾ। ਅਗਲੇ ਨੇ ਮੈਨੂੰ ਬੁਲਾਇਆ ਵੀ ਤੁਸੀਂ ਆਓ, ਫਿਰ ਉੱਥੇ ਮੇਰੀ ਮਰਜ਼ੀ ਨਹੀਂ ਨਾ ਚੱਲਣੀ। ਕਿਵੇਂ? ਇਹ ਖਮਾਣੋ ਦੇ ਸਪੈਸ਼ਲ ਕੁਲਚੇ ਆ ਬਾਈ ਜੀ।
ਠੀਕ।
ਇਹਦਾ ਕੋਈ ਟੇਸਟ ਦਾ ਫਰਕ ਲੱਗਿਆ ਤੈਨੂੰ?
ਹਾਂ।
ਕੁਲਚੇ ਵੀ ਬੜੇ ਆ।
ਬੜਾ ਕੁਲਚਾ।
ਹਾਂ।
ਪੈਸੇ ਬੜੇ ਹੋਣੇ ਆ, 25 ਰੁਪਏ।
30 ਰੁਪਏ ਦਾ ਇੱਕ।
ਅੱਛਾ।
ਹਾਂ।
ਆਪਣੇ ਕਨੇ 15 ਦੇਈ ਜਾਂਦੇ ਸ਼ੁਰੂ ਆ।
ਉਹ ਛੋਟਾ ਹੁੰਦਾ, ਫਰਕ ਤਾਂ। ਮੈਂ ਕਾਹਤੇ ਕਿਹਾ ਵੀ ਸਪੈਸ਼ਲ ਕੁਲਚਾ ਇਹ? ਮੈਂ ਵੀ ਤਾਂ ਕਿਸੇ ਵਜ੍ਹਾ ਕਰਕੇ ਛੇੜਿਆ ਤੈਨੂੰ। ਆਹ ਤੇਰੀ ਜਿਹੜੀ ਥੱਲੜੀ ਸਾਈਡ ਜਿਹੜਾ ਪਲਾਸਟਰ ਕਰਿਆ ਤਾ, ਉਹ ਤੇਰਾ ਕਵਰ ਹੋ ਗਿਆ ਸਾਰਾ ਹੀ ਇਹਦੇ 'ਚ। ਹੁਣ ਦਿਖਣ ਤੇ ਹਟ ਗਿਆ, ਵਿਚਾਲੇ ਵਿਚਾਲੇ ਕੰਧ ਪਰ ਸਲਾਬ ਜਿਹੀ ਰਹਿ ਗਈ। ਜੇ ਇੱਕ ਜਾਂ ਦੋ ਦਿਨ ਧੁੱਪ ਹੋਰ ਪੈ ਗਈ, ਫਿਰ ਸਾਰੀ ਕੰਧ ਇੱਕ ਜਿਹੀ ਹੋ ਜਾਣੀ ਹੈ ਨਾ।
ਫੇਰ ਬਾਤ ਬਣ ਜਾਣੀ ਆ ਨਾ।
ਇਹ ਜਿਹੜੀ ਗੱਬੇ 'ਚ ਬਾਈ ਸਲਾਬ ਨਹੀਂ ਹੈਗੀ ਇਹ?
ਹਾਂ।
ਇਹ ਇੱਟਾਂ ਨੇ ਪਾਣੀ ਚੂਸਿਆ ਹੋਇਆ।
ਹਾਂ, ਆਹ ਤੇ ਤੇਰੇ ਪਿੱਛੇ ਵੀ ਤਾਂ ਹੈਗਾ, ਥੱਲੜੀਆਂ ਇੱਟਾਂ ਸੁੱਕੀਆਂ ਆ, ਉੱਪਰ ਵੀ ਸੁੱਕੀਆਂ, ਵਿਚਾਲੇ ਤਿੰਨ ਰਤੇ ਸਲਾਬ ਆ। ਇਹ ਕਿਆ ਸਿਸਟਮ ਹੋ ਸਕਦਾ ਸਾਲਾ?
ਥੱਲੇ ਦੇ ਇੱਟਾਂ ਨਹੀਂ, ਇੱਟਾਂ ਦਿਖਦੀਆਂ ਨੇ ਸੀਮੈਂਟ ਕਰਕੇ।
ਹਾਂ।
ਇੱਟਾਂ ਨੂੰ ਹਵਾ ਲੱਗੀ ਗਈ, ਉਹ ਸੁੱਕੀ ਗਈਆਂ।
ਹਾਂ।
ਗੱਬੇ ਸੀਮੈਂਟ ਹੈਗਾ ਤਾਂ ਉੱਪਰ ਦੇ ਪਾਣੀ ਥੱਲੇ ਨੇ ਆਉਣਾ ਤਾਂ ਉੱਤੇ ਖੜੀ ਆ।
ਹੁਣ ਲੈ, ਇਹ ਤੇਰੀ ਗੱਲ ਗਲਤ ਆ, ਮਗਰ ਤਾਂ ਨਾ ਸਾਲਾ ਸੀਮੈਂਟ ਆ ਨਾ ਕੁਛ ਆ ਨਾ ਕੰਧ ਨੂੰ। ਉਹ ਤਿੰਨ ਰਤੇ ਐਨ ਕਿ ਸਾਰ ਸਿਰੇ ਤੋਂ ਸਿਰੇ ਤੱਕ ਐਨ ਚਮਕਦੇ, ਦੇਖੋ, ਥੱਲੇ ਵੀ ਸੁੱਕਾ, ਉੱਪਰ ਵੀ ਸੁੱਕਾ। ਪਤਾ ਨਹੀਂ, ਇਹ ਤਾਂ ਕਿ ਰੱਬ ਦੇ ਰੰਗਾਂ ਦਾ ਕੋਈ ਨਹੀਂ ਪਤਾ ਹੈਗਾ।
ਕੁਦਰਤ ਦੇ ਰੰਗਾਂ ਦਾ।
ਤੇਰੇ ਆੜੀ ਦਾ ਉਹ ਮਾਨ ਦਾ ਉਹੀ ਘਰ ਆ, ਉਹਦੇ ਕਿੰਨੀਆਂ ਛਤਰੀਆਂ ਜਿਹੀਆਂ ਖੜੀਆਂ, ਕਬੂਤਰ ਇੱਕ ਵੀ ਨਹੀਂ ਹੈਗਾ ਉੱਥੇ।
ਹੈਗਾ ਹੈ।
ਹਾਂ।
ਆਹ ਫੌਜੀ ਆ ਉਹ।
ਅੱਛਾ।
ਆਹ ਫੌਜੀ ਉਹ।
ਤੇਰੇ ਕੋਲ ਕਿੰਨੇ ਕਬੂਤਰ ਦੇ ਬੱਚੇ?
ਕਬੂਤਰ 20 ਹੈਗੇ ਬਾਈ 20 ਜੋੜੀਆਂ।
20? 20 ਜੋੜੀਆਂ। ਪਰ ਉਹਨਾਂ ਨੂੰ ਹੁਣ ਦਾਣਾ ਦੂਣਾ ਮਗਰ ਕੌਣ ਪਾਉਂਦਾ?
ਬੱਚੇ ਮੇਰੇ ਘਰ ਦੇ ਮੇਰੇ।
ਕਿੰਨੇ ਕੁ ਰਾਸ਼ਨ ਖਾ ਲੈਂਦੇ ਉਹ ਸਾਲ ਦਾ? ਕਿੰਨੀ ਕੁ ਕਣਕ ਪਾਉਂਦਾ, ਕਿਆ ਪਾਉਂਦਾ?
ਕਣਕ, ਬਾਜਰਾ, ਮੱਕੀ, ਸਰ੍ਹੋਂ ਤੇ ਬਾਕੀ
ਮਿਕਸ ਕਰਕੇ ਰੱਖਦਾ।
ਮਿਕਸ ਕਰਕੇ।
ਤੈਨੂੰ ਫਾਇਦਾ ਕਿਆ ਉਹਨਾਂ ਤੋਂ ਫਿਰ?
ਸ਼ੌਂਕ, ਸੇਵਾ।
ਹਾਂ।
ਬਸ।
ਬਸ।
ਹਾਂ।
ਜਿਹੜਾ ਉਦਣ ਫਤਿਹਗੜ੍ਹ ਨਹੀਂ ਕਿੱਥੇ ਤੇ ਆਇਆ ਤਾਂ ਫੋਨ, ਜਿਹੜਾ ਮੁੰਡੇ ਨੂੰ ਕਹਿੰਦਾ ਤਾਂ, ਕਹਿੰਦਾ ਆਪਣੇ ਡੈਡੀ ਨੂੰ ਲੈ ਕੇ ਆਈਂ ਨਾਲ ਵੀ ਜੋੜਾ ਵੇਚਣਾ ਉਹਨੂੰ।
ਉਹ ਆਇਆ ਤਾਂ ਬਠਿੰਡੇ ਦੇ ਫੋਨ ਬਾਈ।
ਅੱਛਾ।
ਉਹ ਮੈਨੂੰ ਵਿਚਾਰੇ ਕਮੈਂਟ ਕਰਦੇ, ਕਹਿੰਦੇ ਮੇਰੇ ਚੈਨਲ ਤੇ, ਬਾਈ ਕਬੂਤਰ ਦੇ ਦੇ, ਬਾਈ ਕਬੂਤਰ ਦੇ ਦੇ।
ਹਾਂ, ਤੂੰ ਹਜੇ ਕਹੀ ਜਾਂਦਾ ਮੈਂ ਸ਼ੁਰੂ ਕਰਨਾ ਚੈਨਲ, ਹੁਣ ਕਹੀ ਜਾਂਦਾ ਮੇਰੇ ਚੈਨਲ ਤੇ ਕਮੈਂਟ ਕਰਦੇ।
ਚੈਨਲ ਮੈਂ ਪਹਿਲਾਂ ਬਣਾਇਆ ਹੋਇਆ ਆਪਣਾ ਜਾਨਵਰਾਂ ਵਾਲਾ।
ਅੱਛਾ।
ਪਿਜਨ, ਉਹ ਜਾਨਵਰਾਂ ਵਾਸਤੇ ਬਣਾਇਆ, ਕਬੂਤਰਾਂ ਵਾਸਤੇ।
ਅੱਛਾ।
ਹੁਣ ਮੈਂ ਜਿੱਕਣਾ ਆਪਾਂ ਹਰ ਰੋਜ਼ ਆਪਣਾ ਡੇਲੀ ਫੇਸ ਤੇ ਕੰਮ ਕਰਦੇ ਆ, ਉੱਦਾਂ ਦਾ ਬਣਾਉਣਾ ਬਾਈ।
ਹਾਂ, ਹਾਂ, ਤੇਰਾ ਚੈਨਲ ਬਣ ਗਿਆ, ਹਾਂ, ਤੇਰਾ ਹੀ ਚੈਨਲ ਹੈ।
ਇੱਕ ਮੈਂ ਇਹ ਦੋ ਤਿੰਨ ਵੀਡੀਓ ਆਪਣੇ ਚੈਨਲ ਤੇ ਪਾਈਆਂ ਵੀ ਤੀਆਂ ਇਹੋ ਜਿਹੀਆਂ। ਜਿਹੜੇ ਬੰਦੇ ਨੂੰ ਮੈਂ ਗਾਹਾਂ ਹੁਣ ਕਹੀ ਜਾਂਦਾ ਬਾਈ ਕੱਲ੍ਹ ਨੂੰ ਆਊਂਗਾ, ਪਰਸੋਂ ਨੂੰ ਆਊਂਗਾ, ਉਹ ਬੜੇ ਜਿਹੜੇ ਬੰਦੇ ਜੱਜ ਕਰ ਲੈਂਦੇ ਵੀ ਬੰਦਾ ਫਿਰਦਾ ਉੱਥੇ ਆ, ਇਹਦੇ ਕੰਮ ਦਾ ਇੰਨਾ ਪਿਆ ਵੀ ਉਹਦੇ ਪਿੱਛੇ ਵੀਡੀਓ।
ਫਿਰ ਵੀ ਤਾਂ ਫਿਰ
ਫਿਰ ਬੰਦ ਕਰਨਾ ਪੈ ਗਿਆ।
ਇਹ ਵੀ ਪੰਗਾ ਖੜਾ ਹੋ ਗਿਆ ਯਾਰ, ਇਹਦਾ ਸਾਲਾ ਸਿਆਪਾ ਖੜਾ ਹੋ ਗਿਆ। ਉਹ ਤਾਈ ਦਾ ਤੂੰ ਜਿੱਦਣ ਆਇਆ ਤਾਂ ਉੱਦਣ ਮੈਨੂੰ ਵੀ ਤਾਂ ਤਾਈ ਕਹਿੰਦਾ ਬਾਈ ਵੀਡੀਓ ਨਾ ਬਣਾਈਂ ਯਾਰ, ਕਹਿੰਦਾ ਜੇ ਵੀਡੀਓ ਬਣਾਉਣੀ 3 ਦਿਨ ਬਾਅਦ ਪਾਈਂ, ਕਹਿੰਦਾ ਮੈਨੂੰ ਪਿੱਛੇ ਤੇ ਮੇਰੇ ਕੱਪੜੇ ਪਾੜਨੇ ਸ਼ੁਰੂ ਕਰ ਦੇਣੇ ਬੰਦੇ ਨੇ। ਵੈਸੇ ਕਿਣੀਆਂ ਜਿਹੀਆਂ ਫੇਰ ਗਿਰ ਲਿਆ, ਗਰਮੈਸ਼ ਪੂਰੀ ਹੋਈ ਵੀ ਹੈ ਨਾ।
ਹਾਂ ਜੀ ਹਾਂ, ਮੀਂਹ ਆਊਗਾ।
ਹਾਂ।
ਆਪਣੇ ਪਿੰਡ ਫੋਨ ਆਇਆ ਤਾਂ।
ਹਾਂ।
ਮੀਂਹ ਪੈ ਰਿਹਾ ਤਾ।
ਆਪਣੇ ਪਿੰਡ ਹੁਣ? ਪਤਾ ਨਹੀਂ ਰੱਬ ਇੱਥੇ ਵੀ ਖਮਾਣੋ ਵੀ ਕਿਣੀਆਂ ਗਿਰਦੀ ਤੀ, ਜਦ ਮੈਂ ਗੱਡੀ ਪਰ ਆਇਆ ਖਮਾਣੋ ਤੇ ਹੁਣ।
20 ਮਿੰਟ ਪੈਣਾ।
ਕਿਣਮਣ ਕਾਣੀ ਜੀ ਤਾਂ ਉੱਥੇ ਵੀ ਹੋ ਰਹੀ ਸੀ। ਹੁਣ ਤੂੰ ਕਿੰਨੇ ਵਜੇ ਤੱਕ ਝੱਟ ਲਾਊਂਗਾ, ਕਿਆ ਕਰੂੰਗਾ? ਹੁਣ ਦੇਖ ਮੇਰੀ ਗੱਲ ਸੁਣ, ਉਹ ਰਿਸ਼ਤੇਦਾਰ ਹੋਰ ਵੀ ਆ ਗਏ ਸਾਕ ਸੰਬੰਧੀ। ਹਾਂ, ਜੇ ਉਹ ਕਮਰੇ ਦੇ ਵਿੱਚ ਤੂੰ ਹੁਣ ਸਮਾਨ ਕੱਢੂੰਗਾ, ਮੀਂਹ ਮੂੰਹ ਦਾ ਕੁਛ ਨਹੀਂ ਪਤਾ ਹੈਗਾ।
ਉਹਨੂੰ ਆਪਾਂ ਦੇਖਾਂਗੇ ਸਵੇਰੇ ਹੀ, ਠੀਕ ਆ?
ਸਵੇਰੇ।
ਆਪਣਾ ਪੈਣ ਦਾ ਅਰੇਂਜਮੈਂਟ ਆਪਾਂ, ਮੈਂ, ਤੂੰ, ਤਿੰਨੇ ਜਣੇ ਆਪਾਂ ਉਹ ਕਮਰੇ 'ਚ ਏਸੀ ਲਾ ਕੇ ਪੈ ਜੂਗੇ, ਜਿਹੜੇ ਰਿਸ਼ਤੇਦਾਰ ਆਏ ਉਹ ਇੱਧਰਲੇ ਕਮਰੇ 'ਚ ਪੈ ਜੂਗੇ।
ਠੀਕ ਹੈ।
ਬੀਬੀਆਂ ਸਾਰੀਆਂ ਇੱਧਰ ਪੈ ਜੂਗੀਆਂ, ਆਪਾਂ ਉੱਧਰ ਪੈ ਜੂਗੇ।
ਆਪਾਂ ਨੇ ਕਮਰੇ ਦਾ ਸਮਾਨ ਕੋਈ ਨਹੀਂ ਕੱਢਣਾ ਹੈਗਾ।
ਹਾਂ।
ਅਸੀਂ ਉਹਦਾ ਅੰਦਰ ਅੰਦਰ ਉਹਦਾ ਝਾੜ ਝੜੀਆ ਕਰਕੇ ਛੱਡ ਲੈਣਾ।
ਹਾਂ।
ਉੱਤੇ ਪੱਲੀ ਦੇ ਕੇ ਨਾ ਬਾਅਦ ਚੋਂ ਇਕੱਠਾ ਕਰਕੇ ਬਾਹਰ ਕੱਢ ਦਾਂਗੇ। ਸਾਡਾ ਉਨਾ ਹੀ ਕੰਮ ਨਾ ਸਵੇਰੇ ਘਟ ਜੂਗਾ।
ਹਾਂ, ਜੇ ਫ੍ਰੀ ਹੋ ਗਿਆ ਤੂੰ, ਹਜੇ ਤੂੰ ਫ੍ਰੀ ਨਹੀਂ ਹੁੰਦਾ, ਜਦ ਤੂੰ ਸਿਲਵਰ ਪੇਂਟ ਮਾਰਨਾ। ਜੇ ਤੂੰ ਜੰਗਲੇ ਪਰ ਲੱਗ ਗਿਆ ਤਾਂ ਜੰਗਲੇ ਪਰ ਬਹੁਤ ਟਾਈਮ ਲੱਗ ਜਾਣਾ।
ਸਿਲਵਰ ਪੇਂਟ ਅਸੀਂ ਇਕੱਠਾ ਕੱਢੂਗੇ।
ਹਾਂ।
ਇਕੱਠਾ ਕਰਨਾ ਜੀ ਸਿਲਵਰ।
ਅੱਛਾ।
ਆਹ ਦਰਵਾਜ਼ਾ ਹੋ ਗਿਆ, ਪਿਛਲੀ ਖਿੜਕੀ ਹੋ ਗਈ, ਹਨਾ, ਆਹ ਹੋ ਗਿਆ, ਸਾਰਾ ਹੀ ਆਪਾਂ ਗ੍ਰੇ ਕਰ ਦੇਣਾ।
ਹਾਂ।
ਕਾਫੀ ਕਰ ਦੇਣਾ।
ਕਿਹੜਾ ਕਾਫੀ?
ਜਿਹੜਾ ਮੂਹਰੇ ਸੌ ਆਹ ਜਾਂ ਫੁੱਲ ਜੇ ਆ।
ਹਾਂ।
ਇਹ ਬਣਾਈਆਂ ਹੋਈਆਂ ਗੋਲ।
ਇਹ ਬਰੀਕ ਜਿਹਾ ਕੰਮ ਹੈ ਨਾ ਬਹੁਤ, ਜਿਹੜਾ ਇਹਦਾ ਜੰਗਲੇ ਵਾਲਾ। ਹਾਂ, ਤੂੰ ਸਿਲਵਰ ਉੱਪਰਲੀ ਸਾਈਡ ਸਿਲਵਰ ਕਰੂੰਗਾ ਨਾ ਮੇਨ ਮੋਟਾ।
ਇੱਕ ਜਿਹੜਾ ਫੁੱਲ ਚਾਰ ਦੋ ਪਾਸੇ ਨੂੰ ਫੁੱਲੇ ਜਾਂਦੇ ਗੱਭੇ।
ਹਾਂ।
ਜਾਲ ਜਿਹੜਾ, ਉਹ ਆਪਾਂ ਨੇ ਬਰਾਊਨ ਦਿਖਾਉਣਾ ਸਾਰੀ।
ਹਾਂ। ਅੱਛਾ, ਉਹ ਬਰਾਊਨ ਰਹਿਣਾ, ਜਿਹੜੇ ਆਲੇ ਦੁਆਲੇ ਨੂੰ ਫੁੱਲ ਜੇ ਜਾਂਦੇ ਆ।
ਹਾਂ।
ਇਹ ਕਰ ਦੇਣੇ ਤਾਂ ਸਿਲਵਰ ਹੈ।
ਹਾਂ, ਜਿਹੜਾ ਉੱਪਰ ਡੰਡਾ ਜਾਂਦਾ ਉਹ ਵੀ ਆਪਣਾ ਖਾਲੀ ਬਰਾਊਨ ਦਿਖਾਉਣਾ, ਫਿਰ ਸਿਲਵਰ ਉਨਾ ਚਮਕੇ ਬਸ ਉਹ ਫੁੱਲ ਜੇ।
ਬਸ ਠੀਕ ਹੈ, ਥੋੜ੍ਹਾ ਜਿਹਾ ਬਰੀਕੀ ਜਿਹਾ ਕੰਮ ਹੈ ਸਾਲਾ। ਤੇ ਆਪਾਂ ਨੇ ਇੱਕ ਕੰਮ ਹੋਰ ਕਰਨਾ ਯਾਰ, ਟੈਂਕੀ ਟੂੰਕੀਆਂ ਦਾ ਵੀ ਜੁਗਾੜ ਜਿਹਾ ਦੇਖ ਕੇ ਆਉਣਾ, ਟੈਂਕੀ ਟੂੰਕੀ ਵੀ ਲੈ ਕੇ ਆਉਣੀ ਹੈ। ਚੱਲ।
ਕੱਲ੍ਹ ਨੂੰ ਜਾ ਹੋਣਾ ਫਿਰ ਆਪਾਂ ਤੇ।
ਕੱਲ੍ਹ ਨੂੰ ਦੇਖਦੇ ਬਣਾਉਂਦੇ ਪ੍ਰੋਗਰਾਮ। ਮਕਾਨ ਦਾ ਬਦਲਿਆ ਜੀ ਨਕਸ਼ਾ ਐਨ ਵਾਹਿਗੁਰੂ ਦੀ ਕਿਰਪਾ ਨਾਲ। ਹੁਣ ਇਹ ਤਾਂ ਜਿਹੜਾ ਨਿੱਕੇ ਮੋਟੇ ਜਿਹੇ ਕੰਮ ਰਹਿੰਦੇ ਆ, ਉਹਤੇ ਬਾਅਦ ਨਿਖਾਰ ਆਉਣਾ ਇਹਨੂੰ ਪੂਰਾ ਐਨ। ਆਹ ਸਾਈਡ ਵੀ ਹੋ ਗਈ ਇੱਧਰ। ਇਹ ਹੈਗਾ ਜੀ ਇੱਧਰ ਡੈਡੀ ਦਾ ਖੇਤ, ਮੇਰੇ ਸਾਲਾ ਸਾਹਿਬ ਦੇ ਸਮਝ ਲਓ। ਆਹੀ ਉਹ ਪਰ ਇੱਕ ਕਨਾਲ ਹੋਣੀ ਜਾਂ ਡੇਢ ਹੋਊਗੀ, ਮੈਨੂੰ ਤਾਂ ਇੱਕੇ ਲੱਗਦੀ ਇੱਥੇ ਤੇ ਇੱਧਰ ਤੱਕ, ਉਹ ਤੱਕ, ਜਿੱਥੇ ਤੱਕ ਅਮਰੂਦ ਦਾ ਬੂਟਾ ਖੜ੍ਹਾ, ਬਸ ਉੱਥੇ ਤੱਕ ਹੈ। ਤੇ ਆਹ ਤੂੜੀ ਵਾਲਾ ਕਮਰਾ, ਇਹ ਤੂੜੀ ਉਹਨੇ ਪਾਈ ਵੀ ਜਿਹੜੀ ਭੈਣ ਜੀ ਅੰਦਰ ਆਈ ਵੀ ਆ ਕੰਮ ਕਰਾਉਣ, ਉਹਨਾਂ ਨੇ ਤੂੜੀ ਪਾਈ ਵੀ ਇਹਦੇ 'ਚ। ਆਹ ਸਾਈਡ ਵੀ ਹੋ ਗਈ ਸਾਰੀ ਓਕੇ। ਆਹ ਖੜ੍ਹਾ ਪੱਥਰ ਚੱਟ ਦਾ ਬੂਟਾ। ਜੇ ਸੰਦੀਪ ਇਹਦਾ ਡੇਲੀ ਇੱਕ ਪੱਤਾ ਵੀ ਖਾਈ ਜਾਵੇ, ਮੈਂ ਕਹਿੰਦਾ 10 ਕੁ ਦਿਨਾਂ 'ਚ ਪੱਥਰੀ ਖਤਮ ਹੋ ਜੂਗੀ। ਪਰ ਉਹ ਚੀਜ਼ਾਂ ਤੇ ਚੱਲਦੀ ਬਹੁਤ ਆ, ਉਹਨੂੰ ਵੋਮਟਿੰਗ ਦੀ ਸ਼ਿਕਾਇਤ ਹੋ ਜਾਂਦੀ ਹੈ। ਵਾਹਿਗੁਰੂ ਕਰੀ ਭਲਾ ਸਭ ਦਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ।